ਪੰਜਾਬ ਦੇ ਵਿੱਚ ਇੰਨੇ ਬੁਰੇ ਹਾਲਾਤ ਹੋਏ ਪਏ ਆ, ਸਮਝ ਤੋਂ ਬਾਹਰ। ਦਰਿਆਵਾਂ ਦਾ ਪਾਣੀ ਬਹੁਤ ਜ਼ਿਆਦਾ ਵਹਿ ਰਿਹਾ ਗਾ ਤੇ ਜੋ ਪ੍ਰਸ਼ਾਸਨ ਆ, ਉਹ ਭੋਰਾ ਵੀ ਕਦਰ ਨਹੀਂ ਕਰ ਰਿਹਾ ਗਾ। ਬਿਆਸ ਦੇ ਲਾਗੇ 16 ਪਿੰਡ ਨੇ ਜੋ ਕਿ ਡੁੱਬ ਜਾ ਰਹੇ ਨੇ ਤੇ ਪ੍ਰਸ਼ਾਸਨ ਕੁਝ ਵੀ ਨਹੀਂ ਕਰ ਰਿਹਾ, ਸਰਕਾਰ ਕੁਝ ਵੀ ਨਹੀਂ ਕਰ ਰਹੀ। ਜੋ ਵੀ ਆ ਕਰ ਰਹੇ ਨੇ ਰਲ ਮਿਲ ਕੇ ਨਿਹੰਗ ਸਿੰਘ ਤੇ ਆਸ-ਪਾਸ ਦੇ ਪਿੰਡ। ਤੇ ਪਰਮਾਤਮਾ ਦੇ ਮੂਹਰੇ ਅਰਦਾਸ ਕਰੋ ਜੋ ਕਿ ਪੰਜਾਬ ਦਾ ਭਲਾ ਹੋ ਸਕੇ ਤੇ ਇਸ ਪਾਣੀ ਦਾ ਵਹਾਅ ਜੋ ਕਿ ਰੁਕ ਸਕੇ, ਤੇ ਨਹੀਂ ਤਾਂ ਬਹੁਤ ਜ਼ਿਆਦਾ ਪਾਣੀ ਦੇ ਨਾਲ ਪਤਾ ਹੀ ਆ, ਪਾਣੀ ਨੇ ਕਿਹੜਾ ਰੁਕਣਾ ਗਾ, ਉਹਨੇ ਤਾਂ ਵਹਿੰਦੇ ਰਹਿਣਾ ਗਾ, ਪਤਾ ਨਹੀਂ ਕਿੱਧਰ ਨੂੰ ਵਹਿਣਾ ਗਾ। ਇਸੇ ਕਰਕੇ ਅਰਦਾਸ ਕਰਦੇ ਰਹੋ ਤੇ ਇਹ ਪ੍ਰਸ਼ਾਸਨ ਤੇ ਇਹ ਸਰਕਾਰਾਂ ਤੇ ਡੋਰੀ ਨਾ ਸੁੱਟੋ। ਇਹਨਾਂ ਨੇ ਕੁਛ ਨਹੀਂ ਕੀਤਾ ਤੇ ਨਾ ਹੀ ਕਰਨਾ ਇਹਨਾਂ ਨੇ, ਤੇ ਆਪ ਹੀ ਰਲ ਮਿਲ ਕੇ ਸਭ ਕੁਛ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।